ਤਰਨਤਾਰਨ ਥਾਣਾ ਸਿਟੀ ਪੁਲਿਸ ਵੱਲੋਂ ਮੀਤ ਗਨ ਹਾਊਸ ਵਿੱਚ ਹੋਈ ਚੋਰੀ ਨੂੰ ਟਰੇਸ ਕਰਦੇ ਹੋਏ ਸੱਤ ਦੋਸ਼ੀਆਂ ਕੋਲੋਂ ਤੇਰਾਂ ਡੀਬੀਐਲ, ਚਾਰ ਰਿਵਾਲਵਰ, ਇੱਕ ਪਿਸਟਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤੇ ਗਏ। ਬੀਤੀ ਅਠਾਈ ਫਰਵਰੀ ਨੂੰ ਤਰਨਤਾਰਨ ਅੰਮ੍ਰਿਤਸਰ ਬਾਈਪਾਸ ਚੌਂਕ ਵਿੱਚ ਇੱਕ ਮੀਤ ਗਨ ਹਾਊਸ ਵਿੱਚੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕੰਧ ਨੂੰ ਸੰਨ੍ਹ ਲੈ ਕੇ ਬਾਈ ਹਥਿਆਰ ਚੋਰੀ ਕਰਕੇ ਲੈ ਗਏ, ਜਿਸ ਦੀ ਪੜਤਾਲ ਕਰਦੇ ਹੋਇਆ ਹੁਣ ਤੱਕ ਸੱਤ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਤੇਰਾਂ ਬੰਦੂਕਾਂ, ਪੰਜ ਰਿਵਾਲਵਰ, ਇੱਕ ਪਿਸਟਲ ਅਤੇ ਇੱਕ ਮੋਟਰਸਾਈਕਲ ਬਰਾਮਦ ਕਰਨ ਬਾਰੇ Tarn Taran sub division city D S P Tarsem Masih ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਖੁਲਾਸਾ ਕੀਤਾ ਗਿਆ। ਇਸ ਮੌਕੇ ਥਾਣਾ ਸਿਟੀ ਤਰਨਤਾਰਨ ਦੇ ਐਸਐਚਓ ਸੁਨੀਲ ਕੁਮਾਰ, ਡਿਊਟੀ ਅਫਸਰ ਇੰਦਰਜੀਤ ਸਿੰਘ, ਮੁੱਖ ਮੁਨਸ਼ੀ ਸਿਟੀ ਗੁਰਪ੍ਰੀਤ ਸਿੰਘ ਸਮੇਤ ਸ਼ਾਮਿਲ ਸਨ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਮਿਤੀ ਅਠਾਈ ਦੋ ਚੌਵੀ ਨੂੰ ਮੀਤ ਗਨ ਹਾਊਸ ਝਬਾਲ ਰੋਡ ਤੋਂ ਜਿਹੜਾ ਇਹਨਾਂ ਚੋਰੀ ਕਰਕੇ ਲੈ ਗਏ ਸੀ ਦੋਸ਼ੀ, ਉਹਨਾਂ ਦੇ ਵਿੱਚ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ। ਹੁਣ ਅਸੀਂ ਦੋਸ਼ੀ ਪੰਜ ਗ੍ਰਿਫਤਾਰ ਹੁਣ ਕੀਤੇ ਨੇ। ਉਹਨਾਂ ਚੋਂ ਇੱਕ ਕੋਲੋਂ ਮੋਟਰਸਾਈਕਲ ਮਿਲਿਆ, ਬਲਦੇਵ ਤੋਂ ਮੋਟਰਸਾਈਕਲ, ਜਸਪਾਲ ਤੋਂ ਇੱਕ ਪਿਸਟਲ, ਪ੍ਰਿੰਸ ਤੋਂ ਬੱਤੀ ਬੋਰ ਇੱਕ ਰਿਵਾਲਵਰ ਤੇ ਗੁਰਦੇਵ ਤੋਂ ਇੱਕ ਦੋ ਰਿਵਾਲਵਰ ਤੇ ਵਿਪਨ ਤੋਂ ਇੱਕ ਰਿਵਾਲਵਰ ਮਿਲਿਆ। ਤੇ ਇਹ ਦੋਸ਼ੀ ਜਿਹੜੇ ਸਾਡੇ ਹੁਣ ਅਹ, ਬਰਾ- ਜਿਹੜਾ ਸਮਾਨ ਬਰਾਮਦ ਹੋ ਗਿਆ। ਬਾਕੀ ਜਿਹੜਾ ਵਾ ਰਹਿੰਦਾ ਤੇਰਾਂ ਰਫਲਾਂ, ਤੇਰਾਂ ਬੰਦੂਕਾਂ, ਚਾਰ ਰਿਵਾਲਵਰ ਤੇ ਇੱਕ ਪਿਸਟਲ, ਇੱਕ ਮੋਟਰਸਾਈਕਲ, ਇੱਕ ਐਲਸੀਡੀ ਜਿਹੜੀ ਬਰਾਮਦ ਹੋ ਚੁੱਕੇ ਨੇ।
ਅੱਜ ਕਿੰਨੇ ਹੋਏ ਟੋਟਲ?
ਅੱਜ ਟੋਟਲ ਹੋ ਗਏ ਨੇ ਪੰਜ ਪੰਜ ਰੌਂਦ, ਪੰਜ ਜਿਹੜੇ ਪੰਜ ਪਿਸਟਲ, ਇੱਕ ਰਿਵਾਲਵਰ, ਇੱਕ ਦੋ ਅਹ, ਬ- ਬਾਰਾਂ ਬੋਰ ਬੰਦੂਕਾਂ, ਇਹ ਬਰਾਮਦ ਹੋ ਚੁੱਕੇ ਨੇ।
ਸਰ, ਟੋਟਲ ਇਹਨਾਂ ਨੇ ਕਿੰਨੇ ਚੋਰੀ ਕੀਤੇ ਸੀ?
ਟੋਟਲ ਉੱਥੇ ਕਰੀਬ ਇਹਨਾਂ ਮੈਂ ਕਿਹਾ ਬਾਈ ਦੇ ਕਰੀਬ ਚੋਰੀ ਕੀਤੇ ਸੀ, ਕੋਈ ਰੌਂਦ ਚੋਰੀ ਕੀਤੇ।
ਅੱਛਾ ਜੀ।
ਅਗਲੀ ਕੋਈ ਸੰਭਾਵਨਾ ਹੈ ਕਿ ਹੋਰ ਕੋਈ ਚੋਰੀ ਦੇ ਬਾਅਦ ਵਾਰਦਾਤ ਜਾਂ ਕੋਈ ਹੋਰ ਕੋਈ ਸੰਭਾਵਨਾ ਜੀ ਕੋਈ ਨਸਲ?
ਸਰ, ਇਹਨਾਂ ਦੀ ਮਨਸਾ ਕੀ ਸੀ ਇਹ ਹਥਿਆਰ ਚੋਰੀ ਕਰਨ ਦੀ?
ਮੈਂ ਕਹਿੰਦਾ ਜੀ ਇਹ ਵੀ ਇਹਨਾਂ ਚੋਰੀ ਕਰਨਾ ਸੀ, ਇਹਨਾਂ ਕਦੇ ਇੱਕ ਦੋ ਇਹਨਾਂ ਕਿਤੇ ਆਪਣੇ ਯਾਰ ਦੋਸਤਾਂ ਨੂੰ ਕਿਤੇ ਵੇਚੇ ਆ ਕਿ ਉਧਾਰ ਦਿੱਤੇ ਆ। ਹੋਰ ਮਨਸ਼ਾ ਇਹਨਾਂ ਦੀ ਕੋਈ ਅਮਲੀ ਹੈਗੇ ਸੀ ਸਾਰੀ।
ਹੂੰ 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 ਹੂੰ
ਇਹਨਾਂ ਉੱਥੇ ਰੱਖੇ ਹੀ ਜਾ ਕੇ ਬੰਨ੍ਹ ਕੇ ਰੱਖੇ ਗਾਂਹ ਤਾਂ ਹੁਣ ਪਤਾ ਨਹੀਂ ਇਹਨਾਂ ਦਾ ਵੀ ਵਾਰਦਾਤ ਕਰਦੇ।
ਸਰ, ਜਿਨ੍ਹਾਂ ਨੂੰ ਇਹ ਦਿੱਤੇ ਸੀਗੇ ਯਾਰ ਦੋਸਤ ਸਰਕਲ 'ਚ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ?
ਨਾਮਜ਼ਦ ਕੀਤਾ ਗਿਆ ਉਹਨਾਂ ਨੂੰ।
ਚਲੋ ਯਾਰ।